ਦਾ ਨਾਮ ਸੁਮਨ ਪਿੱਪਲ ਕਿਹੜੀ ਕੰਪੀਟੀਸ਼ਨ ਦੇ ਵਿੱਚ ਆ ਤੁਸੀਂ ਖਲਾਫ ਪੱਤਰ ਤੇ ਚਾਂਦੀ ਦਾ ਮੈਡਲ ਜਿੱਤਿਆ ਪੰਜਾਬ ਸਕਿੱਲ ਡਵੈਲਪਮੈਂਟ ਮਿਸ਼ਨ ਅੰਡਰ ਥਰੂ ਭਗਵੰਤ ਮਾਨ ਸਿੰਘ ਜੀ ਨੇ ਚਲਾਈ ਹੋਈ ਹੈ ਸਕੀਮ ਹੈ ਤੇ ਉਹਦੇ ਅੰਡਰ ਥਰੂ ਮੈਂ ਕੰਪੀਟੀਸ਼ਨ ਵਿੱਚ ਪਾਰਟਿਸਪੇਟ ਕਰਿਆ ਜੋ ਕਿ ਆਨਲਾਈਨ ਐਗਜ਼ਾਮ ਹੋਇਆ ਸੀ ਜਿਸ ਦੇ ਅੰਦਰ ਥਰੂ ਮੇਰੀ ਸਿੱਧੀ ਸਟੇਟ ਲੈਵਲ ਤੇ ਸਿਲੈਕਸ਼ਨ ਹੋਈ ਸੀ ਤਾਂ ਕੀ ਮੈਨੂੰ ਇਸ ਕਰ ਆਪਣੇ ਬਹੁਤ ਵੱਡੀ ਪ੍ਰਾਪਤੀ ਹੈ ਪੜਾਈ ਦੇ ਨਾਲ-ਨਾਲ ਇਸ ਸਿਹਤ ਗਤੀਵਿਧੀਆਂ ਦੇ ਵਿੱਚ ਚਾਂਦੀ ਦਾ ਮੈਡਲ ਜਿੱਤ ਕੇ। ਮੈਨੂੰ ਬਹੁਤ ਹੀ ਮਾਨ ਫੀਲ ਹੋ ਰਿਹਾ ਤੇ ਇਹ ਸਾਰੇ ਕੰਪੀਟੀਸ਼ਨ ਦਾ ਕ੍ਰੈਡਿਟ ਮੈਂ ਆਪਣੇ ਪੇਰੈਂਟਸ ਨੂੰ, ਮੇਰੇ ਗੁਰੂ ਜੀ ਸੰਤ ਡਾਕਟਰ ਗੁਰਮੀਤ RAM Singh ਜੀ ਇਨਸਾਨ ਨੂੰ ਤੇ ਮੇਰੇ ਅਧਿਆਪਕ ਸਰਦਾਰ ਹਰਚੰਦ ਸਿੰਘ ਸਰ ਜੀ ਨੂੰ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਮੈਨੂੰ ਇਸ ਚੀਜ਼ ਲਈ ਅੱਗੇ ਵਾਲੀ ਮੋਟੀਵੇਟ ਕਰਿਆ। ਜਨੇ ਦਾ ਕੰਪੀटीशन ਕਿੰਦਾ ਮੈ ਪੈਸੇ ਸੀ ਕਿ ਇਹਦਾ ਵੇਸ ਸਬਜੈਕਟ ਕੀ ਸੀ ਇਹ ਇਸ ਦੇ ਵਿੱਚ ਸਿਰਫ ਆਪਣੇ ਸਿਵਲ ਦੇ ਕੁਐਸਚਨਸ ਹਨ ਜਿਹਦੇ ਵਿੱਚ ਕਿ ਬੀਮ ਕਿੰਨੇ ਤਰ੍ਹਾਂ ਦਾ ਹੁੰਦਾ ਹੈ ਇਸ ਦੇ ਵਿੱਚ ਕਿੰਨਾ ਮਟੀਰੀਅਲ ਯੂਜ਼ ਹੁੰਦਾ ਹੈ ਸੀਮੈਂਟ ਬਾਰੇ ਇਹ ਚੀਜ਼ਾਂ ਪੁੱਛਣਗੇ ਸਾ ਜਿਹੜੀ ਸਸਤਾ ਬਦ ਤੁਸੀਂ ਆਪ ਫਾਈਟ ਕੀਤਾ ਇਹ ਪੰਜਾਬ ਸਕਿੱਲ ਡਿਵੈਲਪਮੈਂਟ ਮਿਸ਼ਨ ਸੀ ਇਹਦੇ ਆਨਲਾਈਨ ਐਪ ਵੈਬਸਾਈਟ ਹੈ ਤੇ ਇਹਦੇ ਥਰੂ ਹੀ ਮੈਂ ਅਪਲਾਈ ਕੀਤਾ ਸੀ ਹੁਣ ਕਿਹੜੀ ਸਸਤਾ ਹੁਣ ਮੈਂ ਅਬ ਸੰਤ ਬਾਬਾ ਅਤਰ ਸਿੰਘ ਪੋਲ ਟੈਕਨੀਕਲ ਕਾਲਜ ਬੜਬਰ ਬਰਨਾਲਾ ਵਿੱਚ ਸਿਵਲ ਇੰਜੀਨੀਅਰਿੰਗ ਦਾ ਕੋਰਸ ਕਰ ਰਹੀ ਹਾਂ ਮੇਰਾ 5th ਸੈਮੈਸਟਰ ਚੱਲ ਰਿਹਾ ਹੈ। ਇੱਕ ਪੇਗਾਮ ਦੇਣਾ ਚਾਹੁੰਦੀ ਹਾਂ। ਮੈਂ ਬਸ ਇਹੀ ਪੇਗਾਮ ਦੇਣਾ ਚਾਹੁੰਦੀ ਕਿ ਕੁੜੀਆਂ ਵੀ ਕਿਸੇ ਤੋਂ ਘੱਟ ਨਹੀਂ ਹੁੰਦੀਆਂ। ਕੁੜੀਆਂ ਨੂੰ ਵੀ ਬਾਹਰ ਛੱਡ ਕੇ ਅੱਗੇ ਹਿੱਸਾ ਲੈਣਾ ਚਾਹੀਦਾ ਹੈ। ਬਸ ਉਹ ਆਪਣੇ ਪੇਰੈਂਟਸ ਨੂੰ ਮਾਨ ਫੀਲ ਕਰਵਾ ਸਕਣ ਕਿ ਕੁੜੀਆਂ ਨੂੰ ਅੱਗੇ ਆਣਾ ਜ਼ਰੂਰ ਚਾਹੀਦਾ ਹੈ ਔਰ ਮਤਲਬ ਅੱਜਕੱਲ ਦੀ ਜੋ ਪੀੜ੍ਹੀ ਹੈ ਜੋ ਚੱਲ ਰਹੀ ਆ ਉਹਨੂੰ ਪਿਛਾੜ ਕੇ ਅੱਗੇ ਵਧਣਾ ਚਾਹੀਦਾ ਹੈ। ਥੈਂਕ ਯੂ। All right. <laughs>